ਹੋਰ ਗੋਇਲ ਸਾਹਿਬ, ਠੀਕ ਠਾਕ?
ਤੁਹਾਡੀ ਸਿਹਤ ਠੀਕ ਹੈ? ਤੁਸੀਂ ਠੀਕ ਜੇ?
ਮੈਂ ਠੀਕ ਆ, ਤੁਹਾਨੂੰ ਵੇਖ ਕੇ, ਊਂ ਤਾਂ ਨਹੀਂ, ਤੁਹਾਨੂੰ ਵੇਖ ਕੇ।
ਵੈਸੇ ਖੁਸ਼ ਰਹਿੰਦੇ ਆ। ਸਤਿ ਸ਼੍ਰੀ ਅਕਾਲ।
ਸਾਰਾ ਕੁਝ ਆ, ਲੰਗਰ ਵੀ ਆ, ਮਿੱਟੀ ਵੀ ਆ, ਸੰਗਤ ਵੀ ਆ। ਹਾਂ, ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ। ਇਹ ਜਿੰਨੇ ਲੋਕ ਬਾਹਰੋਂ ਆ ਰਹੇ ਆ, ਜਿੰਨੇ ਇੱਥੇ ਬੰਨ੍ਹ ਬਣ ਰਹੇ ਆ, ਉਹਨਾਂ ਵਾਸਤੇ ਸੰਸਥਾਵਾਂ ਨੇ ਲੰਗਰ ਆਪਣਾ ਸੰਤ ਮਹਾਂਪੁਰਸ਼ ਬਾਬਾ ਤਾਰਾ ਸਿੰਘ, ਸੰਤ ਮਹਾਂਪੁਰਸ਼ ਬਾਬਾ ਤਾਰ ਸਿੰਘ ਜੀ ਮੋਤੀ ਵਾਲੇ ਔਰ ਸੰਤ ਮਹਾਂਪੁਰਸ਼ ਬਾਬਾ ਜਗਤਾਰ ਸਿੰਘ ਜੀ ਤਾਰ ਔਰ ਸਥਾਨਕ ਲੋਕ ਜਿਹੜੇ ਆ ਬੇਰ ਸਾਹਿਬ, ਉਹ ਮਿੱਟੀ ਲਿਆ ਰਹੇ ਆ।
ਮੈਂ ਵਨ ਟੂ ਵਨ ਹੀ ਕਹਿੰਦਾ ਵਾ।
ਕਿਤੇ 20 ਕਿਲੋਮੀਟਰ ਮਿੱਟੀ ਆ ਰਹੀ, ਕਿਤੇ 40 ਕਿਲੋਮੀਟਰ ਮਿੱਟੀ ਆ ਰਹੀ। ਮਿੱਟੀ ਲਿਆ ਕੇ ਲਗਾਤਾਰ ਵੀਡੀਓ ਬੰਦ 6 ਦਿਨ ਹੋ ਗਏ ਆ।
ਬਣਾਓ, ਬਣਾਓ, ਮੈਂ
ਇਹਨਾਂ ਦੀ ਕਮਾਈ ਨੂੰ ਸਲੂਟ ਕਰਦੇ ਆ ਤੇ ਸਰਕਾਰ ਨੂੰ ਇਹ ਚਾਹੁੰਦੇ ਵੀ ਸਰਕਾਰ ਨੂੰ ਇਸ ਟਾਈਮ ਤੇ ਕੋਈ ਖੁੱਲ੍ਹੇ ਦਿਲ ਨਾਲ ਵੱਡੇ ਐਲਾਨ ਕਰਨੇ ਚਾਹੀਦੇ ਆ। ਇੱਕ ਤਾਂ ਤੁਸੀਂ ਜੇ ਜਲ ਸਰੋਤ ਮੰਤਰੀ, ਤੁਹਾਡੇ ਤੋਂ ਆਸ ਰੱਖਾਂਗੇ, ਇਹਦੀਆਂ ਦਰਿਆ ਦੀਆਂ ਕੰਡੀਸ਼ਨਾਂ ਵੇਖ ਕੇ ਇਹਨੂੰ ਨਹਿਰੀ ਰੂਪ ਦੇਣ ਵਾਸਤੇ 10 ਕਿੱਲੇ ਇਹਨੂੰ ਅਕਵਾਇਰ ਕਰੋ ਇਸ ਪਾਣੀ ਤੋਂ ਬਾਅਦ। ਔਰ ਇਹ ਅਕਵਾਇਰ ਕਰਕੇ ਜਿੰਨੇ ਪੈਸੇ ਸਰਕਾਰ ਸਾਨੂੰ ਦੇਊ ਨਾ ਪੀੜਤਾਂ ਨੂੰ, ਉਹਦੇ ਨਾਲੋਂ ਵੱਧ ਰੇਤਾ ਮਿੱਟੀ ਵੇਚ ਕੇ ਬਣ ਜਾਣੇ ਆ, ਕਿਉਂਕਿ ਇਹਦੀ ਖਲਾਈ ਕਰਨੀ ਪੈਣੀ ਆ। ਉਹਨੂੰ ਪੱਥਰ ਦੀ ਕੰਧ ਸਦਾ ਵਾਸਤੇ। ਔਰ ਨਾਲ ਆ ਜਿਹੜੀ ਆ ਹੁਣ ਢਹਿ ਰਿਹਾ 3 ਕਿਲੋਮੀਟਰ ਵਾ ਢਾਹ, ਇਹਦੇ ਤੇ ਪੱਥਰ ਦੀ ਕੰਧ, ਇਹ ਜ਼ਰੂਰੀ ਆ। ਤੇ ਮੁਆਵਜ਼ੇ ਦਾ ਬਈ 70,000 ਦੀ ਸਾਡੀ ਮੰਗ ਜੇ, 7000 ਮਜ਼ਦੂਰ ਵਾਸਤੇ। ਐਰਕੀ ਪਿਛਲੀ ਕੁੱਕੜੀ ਬੱਕਰੀ ਵਾਲਾ ਬਿਆਨ ਨਾ ਦਿਓ ਜੇ, ਉਹ ਸਾਨੂੰ ਨਹੀਂ ਜੇ ਵਾਰਾ ਖਾਣਾ। ਤੇ ਜਿਹੜਾ ਸ਼ਾਮ ਦਾਮ ਦੰਡ ਭੇਦ ਨਾ ਕਰਿਓ। ਅਸੀਂ ਚਾਹਾਂਗੇ ਕਿ ਸਾਨੂੰ ਸੱਚੀ ਮੁੱਚੀ ਜਿਹੜੀ ਆ ਨਾ ਸਾਡੀ ਸਰਕਾਰ ਜਿਹੜੀ ਆ, ਉਹ ਸਾਨੂੰ ਸਹੂਲਤਾਂ ਉਹ ਦੇਵੇ ਜਿਹੜੀਆਂ ਲੋਕਾਂ ਨੂੰ ਸੱਚੀ ਮੁੱਚੀ ਚੰਗੀਆਂ ਲੱਗਣ ਤੇ 27 ਦੇ ਵਿੱਚ ਫਿਰ ਬਾਗੋ ਬਾਗ ਹੋਏ ਫਿਰਨ।
ਦੇਖੋ, ਗੱਲ ਇਹ ਹੈ ਵੀ ਜਿਵੇਂ ਤੁਸੀਂ ਕਿਹਾ ਨਾ, ਅਸੀਂ ਮੰਤਰੀ ਸਾਹਿਬ ਤੇ ਮੈਂ ਆਉਂਦੇ ਹੋਏ ਹੀ ਵਿਚਾਰ ਕਰਦੇ ਤੇ ਹਰ ਇੱਕ ਚੀਜ਼ ਤੇ ਅਸੀਂ ਚਰਚਾ ਕਰਨੀ ਆ। ਜਦੋਂ ਇਹ ਪਾਣੀ ਦਾ ਕੰਮ ਮੁੱਕਣਾ ਹੈ, ਇਹ ਤਾਂ 10 ਦਿਨਾਂ ਬਾਅਦ ਮੁੜ ਜਾਣਾ ਪਾਣੀ ਤਾਂ। ਅਸੀਂ ਹੁਣ ਇਹੀ ਚਰਚਾ ਕਰਨੀ ਆ, ਪਹਿਲਾਂ ਕਰਕੇ ਵੀ ਆਏ ਆ ਉੱਥੇ, ਸਾਰੇ ਡੀਸੀ, ਐਸਐਸਪੀ ਸਾਰੇ ਬੈਠੇ ਤੇ ਵੀ ਕਿੰਨਾ ਦਾ ਅਸੀਂ ਮੁਆਵਜ਼ਾ ਦੇ ਦਿੰਦੇ ਆ, ਕਿੰਨਾ ਨੁਕਸਾਨ ਹੁੰਦਾ, ਉਹ ਅਸੀਂ ਇਸ ਚੀਜ਼ ਤੇ ਚਰਚਾ ਕਰਾਂਗੇ। ਤੁਹਾਡਾ 8-10 ਕਿਲੋਮੀਟਰ ਰਹਿ ਗਿਆ ਇਹ, ਜਿਹੜੀ ਇਹ ਪੱਥਰ ਦੀ ਉਹ ਲਾਉਣ ਵਾਲੀ ਹੈ, ਤੇ ਕੁਝ ਤੁਹਾਡੇ ਚੈੱਕ ਡੈਮ ਵੀ ਬਣਨ ਵਾਲੇ ਨੇ, ਉਹ ਅਸੀਂ ਸਾਰਾ ਕੁਝ ਕਰਕੇ ਆਏ ਆ। ਤੇ ਬਾਕੀ ਇਹਦੀ ਵੀ ਗੱਲ ਕਰਕੇ ਆਏ, ਜਿਹੜੀ ਡੀਸਿਲਟਿੰਗ ਦੀ ਤੁਸੀਂ ਗੱਲ ਕਰਦੇ ਆ ਵੀ ਇਹਨੂੰ ਸ਼ੇਪ ਹੈ ਜਿਹੜੀ ਉਸ ਤਰੀਕੇ ਨਾਲ ਦਿੱਤੀ ਜਾਵੇ, ਉਹਦੀ ਵੀ ਅਸੀਂ ਗੱਲ ਕਰਕੇ ਆਏ।
ਸਾਰੇ ਅਫਸਰਾਂ ਨੂੰ ਹਦਾਇਤਾਂ ਵੀ
ਇੱਕ ਪਲੀਜ਼ ਸੁਣ ਲਿਓ, ਆ ਜਿੰਨੇ ਲੋਕ ਹੁਣ ਬੰਨ ਤੇ ਮਿੱਟੀ ਪਾ ਰਹੇ ਆ ਨਾ, ਇਹ ਆਮ ਲੋਕ ਵਾਸਤੇ ਆਪੋ ਆਪਣੀ ਮਿੱਟੀ ਲਿਆ ਕੇ ਪਾ ਰਹੇ ਆ। ਅਸੀਂ ਕਹਿੰਦੇ ਆ ਵੀ ਕਿਤੇ ਇਹ ਨਾ ਹੋਵੇ ਜਦੋਂ ਡੀਸਿਲਟਿੰਗ ਕਰਨੀ ਆ, ਉਦੋਂ ਫਿਰ ਬਾਊ ਲੋਕ ਆ ਜਾਣ ਲੁੱਟਣ ਵਾਸਤੇ, ਮਤਲਬ ਜਿਹੜਾ ਵਾ ਠੇਕੇਦਾਰੀ ਸਿਸਟਮ ਲੈ ਆਓ। ਅਸੀਂ ਕਹਿੰਦੇ ਆ ਵੀ ਕਿਸਾਨ ਨੂੰ, ਮਜ਼ਦੂਰ ਨੂੰ ਹੱਕ ਦਿਓ, ਇਹ ਸਿਆਲ ਸਿਆਲ ਦਰਿਆ ਵਿਹਲਾ ਕਰ ਦੇਣਗੇ, ਕਿਉਂਕਿ ਅਸੀਂ ਰੇਤਾ ਵੇਚ ਕੇ ਆਪ ਦਾ ਜਿਹੜਾ ਉਹ ਗੁਜ਼ਾਰਾ ਘਰ ਦਾ ਚਲਾਵਾਂਗੇ।
ਨਹੀਂ, ਤੁਸੀਂ ਉਹ ਕਰਨਾ ਤਾਂ ਤੁਹਾਨੂੰ ਉਹੀ ਅਸੀਂ ਅਲਾਉ ਕਰਤਾ।
ਕਰੋ।
ਸੁਣੋ।
ਹਾਂਜੀ।
ਸ਼ਾਇਦ ਇਸ ਬਾਰੇ ਤੁਹਾਨੂੰ ਨਹੀਂ ਪਤਾ ਹਲੇ ਜਾਣਕਾਰੀ।
ਪਤਾ ਵਾ।
ਕੀ ਭਲਾ?
ਪਤਾ ਉਹ ਠੀਕ ਜਿਹੜਾ ਠੇਕੇਦਾਰ ਦਾ ਤੇ ਸਰਕਾਰ ਦਾ ਮਾਈਨਿੰਗ ਦਾ ਵਿੱਚ ਵੱਡਾ ਜਿਹੜਾ ਰੱਟਾ ਵਾ, ਉਹ ਕੱਢ ਦਿਓ।
ਨਾ ਕੱਢਤਾ। ਕੱਢਤਾ।
ਸਿੱਧਾ।
ਜ਼ਿਮੀਂਦਾਰ।
ਤੁਸੀਂ ਸੁਣੋ ਤਾਂ ਸਹੀ ਨਾ ਹੁਣ ਗੱਲ।
ਹਾਂਜੀ।
ਤੁਸੀਂ ਗੱਲ ਸੁਣੋ ਅੱਗੇ।
ਹਾਂਜੀ।
ਹੁਣ ਅਸੀਂ ਨਵੀਂ ਪਾਲਿਸੀ ਬਣਾਤੀ, ਜਿੰਨੀ ਤੁਹਾਡੀ ਜ਼ਮੀਨ ਹੈ, ਤੁਸੀਂ ਆਪੇ ਰੇਤਾ ਕੱਢੋ, ਆਪੇ ਵੇਚੋ, ਗਵਰਨਮੈਂਟ ਨੂੰ ਰਾਇਲਟੀ ਦਿਓ। ਅਸੀਂ ਇਹ ਕਾਨੂੰਨ ਬਣਾਤਾ।
ਅਸੀਂ ਬਣਾਤਾ, ਸਾਨੂੰ ਰਾਇਲਟੀ ਬਾਰੇ ਦੱਸੋ।
ਸੁਣੋ ਸੀ।
ਹਾਂਜੀ।
ਇਹ ਸਾਰਾ ਅਸੀਂ ਬਣਾਤਾ, ਤੁਸੀਂ ਦਫ਼ਤਰ ਚੱਲ ਜਿਓ, ਜੇ DSR ਚ ਪੈਣ ਵਾਲੀ ਅਸੀਂ ਉਹ ਪਾ ਦਿਆਂਗੇ, ਜੇ DSR ਚ ਪਈ ਹੋਈ ਤੁਹਾਨੂੰ ਤੁਰੰਤ ਅਸੀਂ LOI, letter of intent ਜਾਰੀ ਕਰ ਦਿਆਂਗੇ। ਇਹ ਉਹਨਾਂ ਲੋਕਾਂ ਦੀ ਮੋਨੋਪੋਲੀ ਤੋੜਨ ਪਿੱਛੇ ਕੀਤਾ ਹੈ, ਜਿਹੜੇ ਲੋਕ ਇਸ ਤਰ੍ਹਾਂ ਜਾ ਕੇ ਇਲੀਗਲ ਮਾਈਨਿੰਗ ਵੀ ਕਰ ਲੈਂਦੇ ਤੇ ਉਹਨਾਂ ਨੇ ਆਪਦੀ ਮੋਨੋਪੋਲੀ ਬਣਾਈ ਹੋਈ ਸੀ। ਇਹ ਭਾਵੇਂ ਕਿਸੇ ਦੀ 10 ਕਿੱਲੇ ਜ਼ਮੀਨ ਆ, ਭਾਵੇਂ ਕਿਸੇ ਦੀ 5 ਕਿੱਲੇ ਜ਼ਮੀਨ ਆ, ਜਿੰਨੀ ਕੋਈ ਜ਼ਮੀਨ ਤੇ ਆਪਦੀ ਕਰਨਾ ਚਾਹੁੰਦਾ ਹੈ, ਲੈਂਡ ਓਨਰ ਮਾਈਨਿੰਗ ਸਾਈਟ ਸਾਨੇ ਬਣਾਈਆਂ ਨੇ, LMS। ਉਹ ਤੁਸੀਂ ਚੱਲ ਜਿਓ ਦਫ਼ਤਰ ਦੇ ਵਿੱਚ, ਸਾਨੇ ਉੱਥੇ ਹੈਲਪ ਡੈਸਕ ਵੀ ਖੋਲ੍ਹੇ ਹੋਏ ਨੇ, ਸਾਰੀ ਤੁਹਾਨੂੰ ਜਾਣਕਾਰੀ ਉੱਥੇ ਮਿਲ ਜੂਗੀ। ਤੁਸੀਂ ਆਪਦਾ ਜੋ ਮਰਜ਼ੀ ਉਹਨੂੰ ਵੇਚੋ, ਉਹਨੂੰ ਬੰਨ ਤੇ ਲਾਓ, ਇਹ ਤੁਹਾਡੀ ਮਰਜ਼ੀ ਹੈ। ਜਿੰਨੀਆਂ ਜ਼ਮੀਨਾਂ ਨੇ ਉਹਦੀ ਤੁਸੀਂ ਦੱਸ ਦਿਓ। ਮੰਤਰੀ ਸਾਹਿਬ ਨੂੰ ਪਤਾ ਇਸ ਗੱਲ ਦਾ, ਅਸੀਂ ਸਾਰਾ ਵਿਧਾਨ ਸਭਾ ਦੇ ਵਿੱਚ ਪਾਸ ਕਰਤਾ। ਦੂਜੀ ਗੱਲ ਜਿਹੜੀ ਤੁਸੀਂ ਇਸ ਦੀ ਗੱਲ ਕੀਤੀ ਹੈ, ਦੇਖੋ ਹੁਣ ਆਹ ਬੰਨ ਹੈ ਤੇ ਇੱਕ ਦੂਜਾ ਬੰਨ ਹੈ, 7-8 ਕਿਲੋਮੀਟਰ ਦਾ ਫਾਸਲਾ ਹੈ। ਹੁਣ ਵਿਚਾਲੇ ਜ਼ਮੀਨਾਂ ਤੁਹਾਡੀਆਂ ਨੇ, ਹੁਣ ਬੰਨ ਤੇ ਦੋਨੇ ਪਾਸੇ ਹੀ ਬੰਨੇ ਜਾਣਗੇ ਜਿਹੜੇ ਸਾਈਡਾਂ
ਅਸੀਂ ਇਹੋ ਚਾਹੁੰਦੇ ਵੀ ਇਹਨੂੰ 10 ਕਿੱਲੇ ਦੇ ਵਿੱਚ ਨਹਿਰੀ ਸ਼ੇਪ ਦਿੱਤੀ ਜਾਵੇ, ਬਾਕੀ ਸਾਰਾ ਬਚ ਜਾਵੇ। ਜਿਹੜਾ ਸਰਕਾਰ ਹਰ ਸਾਲ ਮੁਆਵਜ਼ਾ ਦਿੰਦੀ ਆ, ਅਸੀਂ ਹਰ ਸਾਲ ਖਪਦੇ ਆ।
ਨਾਲੇ ਤਾਂ ਤੁਸੀਂ ਇਹ ਕਹਿੰਦੇ ਹੋ ਵੀ ਨਹਿਰੀ ਸ਼ੇਪ ਤਾਂ ਅਸੀਂ ਦੇ ਦਾਂਗੇ।
ਹਾਂਜੀ।
ਵੀ ਜੇ ਤੁਸੀਂ ਆਪ ਹੀ ਚੱਕਣੀ ਚਾਹੁੰਦੇ ਹੋ, ਤੁਸੀਂ ਆਓ ਅੱਗੇ।
ਨਹੀਂ, ਉਹ ਨਹਿਰੀ ਸ਼ੇਪ ਸਰਕਾਰ ਜ਼ਮੀਨ ਆਪਣੀ ਕਰ ਲੇ ਨਾ ਉਹ 10 ਕਿੱਲੇ।
ਜੇ ਤੁਸੀਂ ਆਪ ਚੱਕਣੀ ਚਾਹੁੰਦੇ ਹੋ, ਬਸ ਤੁਸੀਂ ਚੱਕੋ ਫਿਰ, ਲੋੜ ਕੀ ਹੈ?
ਅਸੀਂ ਚੁੱਕਾਂਗੇ। ਚੁੱਕਾਂਗੇ ਅਸੀਂ, ਪਰ ਸਾਨੂੰ ਉਹ ਜਿਹੜੀ ਰਾਇਲਟੀ ਸਰਕਾਰ ਦੀ ਆ, ਉਹ ਦੱਸੀ ਜਾਵੇ ਸਰਕਾਰ ਹਾਂਜੀ, ਉਹ ਦੱਸੀ ਜਾਵੇ ਵੀ ਸਰਕਾਰ ਇਹਦੇ ਵਿੱਚ
ਉਹ ਸਾਰੇ ਦੱਸ ਦਿਆਂਗੇ। ਸਾਰਾ ਆਨਲਾਈਨ ਸਿਸਟਮ ਬਣਾਤਾ।
ਹਾਂਜੀ।
ਕੇਰਾਂ ਤੁਸੀਂ ਜਾ ਕੇ ਸਮਝ ਲਓ, ਕਿਤੇ ਜਾਣ ਦੀ ਲੋੜ ਨਹੀਂ ਤੁਹਾਨੂੰ।
ਇਹ ਮੰਤਰੀ ਸਾਹਿਬ ਸਾਨੂੰ ਆ ਕੇ ਕਿਉਂ ਨਾ ਸਮਝਾਉਣ?
ਕੌਣ?
ਮੰਤਰੀ ਸਾਹਿਬ ਸਾਨੂੰ ਸਮਝਾਉਣ ਵੀ ਆ ਭਾਈ ਇਸ ਤਰੀਕੇ
ਇਸ ਤਰ੍ਹਾਂ ਕੱਲੇ ਕੱਲੇ
ਖਾਡੀ ਤੁਹਾਡੇ ਨਾਂ ਤੇ ਪਾਸ ਹੋਣੀ, ਕਿਸਾਨ ਦੇ ਨਾਂ ਤੇ ਪਾਸ ਹੋਣੀ।
ਤੁਸੀਂ ਐਂ ਕਰਿਓ, ਇਹ ਤੋਂ ਬਾਅਦ ਦੇ ਵਿੱਚ ਤੁਸੀਂ ਇਕੱਠੇ ਕਰ ਲਿਓ, ਮੈਂ ਅਫਸਰਾਂ ਨੂੰ ਭੇਜ ਦੂੰਗਾ ਇੱਥੇ।
ਬਿਲਕੁਲ।
ਅਫਸਰ ਸਮਝਾ ਦੇਣਗੇ।
ਤੁਸੀਂ ਦੱਸਾਂ ਕੀ ਕਰਨਾ ਪ੍ਰਧਾਨ ਜੀ, ਤੁਸੀਂ ਫਰਦ ਲਵਾ ਕੇ, ਨੰਬਰ ਲਵਾ ਕੇ ਮਾਈਨਿੰਗ ਦੇ ਦਫ਼ਤਰ ਤਰਨ ਤਾਰਨ ਚੱਲ ਜਾਣਾ, ਉਹ ਐਕਸੀਅਨ ਆਪੇ ਤੁਹਾਨੂੰ ਗਾਈਡ ਕਰ ਦੂ, ਤੁਹਾਡੇ ਠੀਕ ਹੈ ਜੀ।
ਸਾਡਾ ਤੇ ਦਫ਼ਤਰ ਲਾਲਜੀਤ ਭੁੱਲਰ ਵਾ। ਸਾਡਾ ਦਫ਼ਤਰ ਵਾ, ਸਾਡਾ
ਤੁਹਾਡੇ ਉਰੇ ਭੇਜ ਦਿਆਂਗਾ, ਚੀਫ ਇੰਜੀਨੀਅਰ ਸਾਡੇ ਖੜੇ ਨੇ।
ਠੀਕ ਹੈ।
ਚੀਫ ਇੰਜੀਨੀਅਰ ਨੇ। ਜਦੋਂ ਅਸੀਂ ਇੱਥੇ ਭੇਜ ਦਿਆਂਗੇ।
ਅਸੀਂ ਗੋਇਲ ਸਾਹਿਬ ਇੱਕ ਹੋਰ, ਜਦੋਂ ਇਹਨੂੰ ਮਤਲਬ ਸਪਾਰ ਬੰਨਣੇ ਆ, ਨੋਚਾਂ ਬੰਨਣੀਆਂ ਇਹਦੀਆਂ, ਮਰੜੇ ਬੰਨਣੇ ਆ, ਕੰਧ ਕਰਨੀ ਆ, ਉਦੋਂ ਜਿਹੜੇ ਸਥਾਨਕ ਲੋਕ ਆ ਨਾ, ਉਹਨਾਂ ਨੂੰ ਸੱਦ ਕੇ ਉਹਨਾਂ ਦੀ ਸਲਾਹ ਜ਼ਰੂਰ ਲਈ ਜਾਵੇ। ਜੇ ਕਿਤੇ ਬੇਲੋੜੀਆਂ ਨੋਚਾਂ ਵੱਜ ਗਈਆਂ, ਸਰਕਾਰ ਦਾ ਪੈਸਾ।
ਪਹਿਲਾਂ ਤਾਂ ਤੁਸੀਂ ਇਸ ਗੱਲ ਤੇ ਆਓ।
ਹਾਂਜੀ।
ਤੁਸੀਂ ਆਪਦੀ ਜ਼ਮੀਨ ਦੀ ਪਟਾਈ ਕਰੋ, ਸਮਝ ਗਏ? ਇਹਦੇ ਪਿੱਛੇ ਤੁਸੀਂ ਦੱਸੋ ਜਿੱਦੇ ਇਕੱਠ ਰੱਖਣਾ, ਮੈਂ ਤੁਹਾਡੇ ਅਫਸਰਾਂ ਨੂੰ ਭੇਜੂ।
ਕੋਈ ਨਹੀਂ ਆ, ਪਾਣੀ ਨਿਕਲ ਲੈਂਦੇ।
ਪਾਣੀ ਨਿਕਲ ਤੁਸੀਂ ਦੱਸ ਦਿਓ, ਜੇ ਤੁਹਾਡਾ ਉਹਦੇ ਨਾਲ ਮਸਲਾ ਹੱਲ ਹੋਊ ਤਾਂ ਉਹ ਕਰ ਦਿਆਂਗੇ।
ਭਾਈ 3 ਕਿਲੋਮੀਟਰ ਨਾ
ਹਾਂਜੀ।
ਬਾਕੀ ਉਸ ਤੋਂ ਬਾਅਦ ਜਿਵੇਂ ਮੈਂ ਦੱਸਿਆ ਤੁਹਾਨੂੰ, ਅਸੀਂ ਸਾਰੀ ਰਾਇਵਾੜੀ ਕਰਕੇ ਆਏ ਹਾਂ, ਅਫਸਰਾਂ ਨੂੰ ਹਦਾਇਤਾਂ ਦੇ ਕੇ ਆਏ ਹਾਂ, ਉਹ ਅਸੀਂ ਸਾਰਾ ਕੁਝ ਕਰਕੇ ਰੱਖਾਂਗੇ ਅਸੀਂ।
ਚਲੋ।
ਠੀਕ ਹੈ।
ਸਾਰਾ ਕੰਧ ਦਾ ਜ਼ਰੂਰੀ ਆ ਸਾਨੂੰ 3 ਕਿਲੋਮੀਟਰ 4 ਆ ਹੋ ਗਈ ਨਾ ਕੰਧ ਬੰਨ ਦੇ ਨਾਲ, ਤੇ ਬੰਨ ਤੇ ਜਿਹੜਾ ਪਾੜ ਪੈਂਦਾ ਵਾ ਉਹ ਬਚਾ ਹੋ ਜਾਊਗਾ।
3 ਕਿਲੋਮੀਟਰ ਸਰ ਜ਼ਰੂਰੀ ਕਰਕੇ ਜਾਓ।
ਪ੍ਰਪੋਜ਼ਲ ਗਈ ਆ, ਤਿੰਨ ਨਹੀਂ, ਇਹ ਆਪਾਂ 10 12
10 ਕਿਲੋਮੀਟਰ।
ਚਲ ਜਿੰਨੇ ਉਹ ਤੇ ਬਹੁਤ ਵਧੀਆ ਗੱਲ, ਉੱਥੋਂ ਤੱਕ ਚਲੇ ਜੇ ਨਾ ਬਚਾ ਹੋ ਜਾਊਗਾ।
ਬਚਾਅ ਹੋ ਜਾਊਗਾ।
ਇੱਥੋਂ ਬਿਲਕੁਲ ਬੰਨ ਦੇ ਨਾਲ ਆ।
ਗਾਂਹ ਵੀ ਆਪਣੇ ਪਿੰਡ ਆ।
ਆਪਣੇ ਹੀ ਪਿੰਡ ਆ ਜੀ, ਇੱਥੋਂ ਬਿਲਕੁਲ ਬੰਨ ਦੇ ਨਾਲ ਹੀ ਆ ਨਾ, ਹੁਣ ਤੁਸੀਂ ਵੇਖ ਹੀ ਲਿਆ ਇੱਥੇ।
ਕਈ ਗੱਲਾਂ ਸੋਚਣੇ, ਚੈੱਕ ਡੈਮ ਬਾਰੇ ਵੀ ਸੋਚਿਆ, ਕਿਉਂਕਿ ਨੁਕਸਾਨ ਘੱਟ ਤੋਂ ਘੱਟ ਹੋਵੇ।
ਕੋਈ
ਦੇਖੋ, ਅਸੀਂ ਜਿਹੜੇ ਹੁਣ ਤੁਰੇ ਫਿਰਦੇ ਆ, ਮੀਂਹ ਨੂੰ ਨਹੀਂ ਕੋਈ ਰੋਕ ਸਕਦਾ, ਪਾਣੀ ਆਉਣ ਤੋਂ ਨਹੀਂ ਕੋਈ ਰੋਕ ਸਕਦਾ।
ਗੋਇਲ ਸਾਹਿਬ, ਇਹੋ ਬੇਨਤੀ ਜੇ ਵੀ ਪਿਛਲੀਆਂ ਸਰਕਾਰਾਂ ਨੇ ਨਹੀਂ ਨਾ ਆਪਾਂ ਨੂੰ 23 ਜਿਹੜੀ ਆ ਨਾ ਉਹ ਲੰਘਾ ਲਿਆ, 23 ਤੋਂ ਬਾਅਦ ਆਪਾਂ ਫਿਰ ਦੱਸਾਂਗੇ।